ਜਾ, ਓ ਰੁਕ, ਰੁਕ ਜਾ, ਓ ਖੜਦਾ। ਇਹ ਤਾਂ ਨਾ, ਇਹ ਤਾਂ ਨਾ ਮਾਰੀ ਯਾਰ।
ਓਏ ਤੂੰ
ਓਏ ਉਹ ਨਹੀਂ ਬਾਈ ਯਾਰ, ਉਹ ਮੈਂ ਉਹ ਰਾਤ ਬਰਾਤੇ ਬੀਜ ਆਊ ਬਾਈ।
ਹਰ ਚੱਲ ਦੋ ਹੋਰ ਮਾਰੇ। ਉਹ ਕਾਹਨੂੰ ਯਾਰ, ਓ ਯਾਰ ਜੇ ਗਲਤੀ ਹੋ ਗਈ ਯਾਰ,
ਐ ਤੂੰ ਆਈ
ਓ ਬਾਈ ਛਡਾ ਦੇ ਯਾਰ, ਦੇਖ ਲੈ ਯਾਰ।
ਕਿਉਂ ਧੱਕੇ ਮਾਰੀ ਜਾਂਦੇ ਯਾਰ? ਓਏ ਅੜੀ ਹੈਲੋ, ਓ ਯਾਰ ਆਏ ਥੋੜਾ
ਆਈ ਨਹੀਂ ਪੈਣੀਆਂ, ਚੱਕ ਲੈ
ਹੋਰ ਆ ਉਹਦੇ ਬੀਜ ਕੇ ਆਇਆ ਮੈਂ।
ਉਹਦੇ ਵਿੱਚ ਕੇ ਕਿਹੜਾ ਬੀਬੀ ਜਾਈ ਓਏ?
ਉਹ ਇੱਕ ਸੌ ਸਤਾਸੀ ਸਤੂਸੀ ਕਿਹੜਾ ਹੈਗਾ?
ਅੱਛਾ, ਨਵਾਂ ਆਇਆ ਹਨਾ।
ਓਏ, ਆਇਆ ਕਾਲੀ ਐ।
ਨਵਾਂ ਐਡੀ ਡੀ ਬੱਲੀ ਹੈ,
ਬੱਤੀ ਹਜ਼ਾਰ ਵੀ ਦਾ ਬੱਜੀ ਬਾਲੀ ਵੱਡੀ ਨਹੀਂ ਕਰਦੇ
ਉਹ ਬੱਲੀ ਦਾ ਐਡੀ ਏਡੀ ਹੈ ਨਾ।
ਜੇ ਗੋਲ ਗੋਲ ਦੰਦ ਜੱਟ ਗਏ।
ਉਹ ਚਾਚਾ ਪੁੱਛ ਲੈ ਕਿਸੇ ਨੂੰ।
ਆ ਉਹ ਤੂੰ ਰੇਡ ਉਹਦਾ ਕਰ ਲਿਆ ਹੱਲ ਓਏ?
ਉਹ ਕਰ ਲਿਆ, ਉਹ ਤਾਂ ਪਈ ਆ ਗਈ ਤਿੰਨ ਗੱਟੇ।
ਉਹ ਪਈ ਆ ਭੈਣ ਕਿਹੜਾ ਵਾ ਪੁਰਾਣੀ ਦਣੀ ਕਹੀ ਜਾਂਦਾ, ਕਿਤੇ ਨਵੀਂ ਲਿਆਂਦੀ ਅੱਜ ਕੀ?
ਕਿਹੜਾ ਤਿੰਨ ਗੱਟੀ ਮਿਲੇ ਨੇ ਮੈਨੂੰ ਤਾਂ
ਤਿੰਨ ਗੱਟੇ ਮਿਲੇ ਆ, ਚਲਾ ਤਿੰਨ ਗੱਟੇ ਵਜਾ ਦਿੰਦੇ ਆ, ਫਿਰ ਬਾਕੀ ਫੇਰ ਦੇਖਾਂਗੇ ਜੱਟ।
ਬੀਜਣ ਵਾਲਾ ਹੈ, ਪੁੱਛ ਲੈ ਕਿਸੇ ਨੂੰ।
ਬੀਜਣ ਦਾ ਯਾਰ ਮੈਂ ਪੁੱਛ ਛੱਡਿਆ ਯਾਰ, ਮੇਰਾ ਮਿੱਤਰ ਨਹੀਂ ਹੈ ਯਾਰ ਗੇਲਾ।
ਉਹਨੂੰ ਕੀ ਪੁੱਛ ਲੈਣ, ਬੀਜਣੀ ਨਹੀਂ ਆਉਂਦੀ, ਕਰਨੀ ਨਹੀਂ ਆਉਂਦੀ।
ਹਾਏ ਓਏ ਰੱਬਾ ਮੇਰਿਆ, ਅੱਜ ਤਾਂ ਉਹਨੂੰ ਨਿੰਦਦਾ, ਇਦੋਂ ਬਾਅਦ ਨਾ ਕਹੀ ਮੈਂ ਤੈਨੂੰ ਦੱਸਾਂ।
ਉਹਦਾ ਗੋਲੀਆਂ ਖਾਣਾ ਆ ਸਾਰਾ ਡੱਕਾ ਰਹਿੰਦਾ ਤਾਂ
ਓਏ ਭਵਾਂ ਉਹਦਾ ਕੁਛ ਮਰਜ਼ੀ ਖਾਂਦਾ ਯਾਰ, ਤੇਰਾ ਪਤੰਦਰਾ ਗਿਣ ਕੇ ਉਰੇ ਲਿਆਂਦਾ ਗਿਣ ਕੇ।
ਉਹ ਪਾ ਕੇ ਪੈਂਟ ਸ਼ਰਟ ਬੈਠਾ ਰਹਿਣਾ ਕਿ ਬੰਦਾ ਚੱਜ ਦਾ ਦੇਖ ਲੈ।
ਓਏ ਇਹਦਾ ਮੈਨੂੰ ਮੇਰਾ ਮਿੱਤਰ ਇੱਕ ਫੌਜੀ ਆ ਯਾਰ, ਉਹਦੇ ਮੱਚਦਾ ਕਿਉਂ ਹੁੰਨਾ ਯਾਰ ਤੂੰ ਯਾਰ?
ਮੈਂ ਮੱਚਦਾ ਨਹੀਂ ਹੈਗਾ।
ਤੇਰਾ ਪਿਓ ਉੱਥੇ ਚਿੱਟੇ ਪਾ ਕੇ ਬੈਠਾ ਇਹਦਾ ਮੈਂ ਕਦੇ ਕਿਹਾ ਯਾਰ?
ਹਾਂ ਮੈਂ ਚਿੱਟੇ ਪਾ ਕੇ ਬਹਿੰਦਾ, ਚਿੱਟੇ ਤੂੰ ਪਾ ਲਿਆ ਕਰ।
ਹਾਂ ਚਿੱਟੇ ਪਾ ਕੇ ਮੈਂ ਮੈਨੂੰ ਇਹ ਇਹ ਅਸਲ ਵਿੱਚ ਇਹ ਮਾਡਰਨ ਜ਼ਮਾਨੇ ਦੀ ਆ ਉਹਨੇ ਕੀ ਉਹ ਇਹ ਮੇਰੇ ਸੱਤ ਵੱਜ ਗਈ ਬਜਾ ਸ਼ੌਕੀ ਮੁੰਡਾ ਸੀ ਮੈਂ ਪੂਰਾ। ਹਾਂ ਅਜੇ ਮਜ਼ੇ ਆਓ ਹੁੰਦਾ ਕਿਉਂ ਦੇ ਤੂੰ ਨਾਗ ਮੰਗਵਾਉਣਾ ਟਰੈਕਟਰ ਮੇਲਦਾ ਤੁਰਿਆ ਮੈਂ ਉਹੀ ਕਰਦਾ ਹੁੰਦਾ ਤਾਂ ਉਹ ਯਾਰ ਖਾਊ ਅਗਲਾ ਤੁਹਾਡੇ ਘਰੋਂ ਖਾਂਦਾ ਯਾਰ।
ਦੀਦਾ ਤਾਂ ਹੈ ਨਹੀਂ ਕਿਤੇ ਹੁਣ ਤਾਂ ਉਹ ਆ ਜਾਂਦਾ ਸੀ ਬੀਜ ਦਾ। ਐਂ ਕਦੋਂ ਕਰਦਾ ਹੁੰਦਾ ਉਹ ਮਾਲ ਖਾਦਾ ਹੋਇਆ ਉਹਦਾ।
ਮ- ਗੱਲਾਂ ਮਾਰ ਤੂੰ ਮੂਹਰੇ ਹੋ ਕੇ ਉਹਨੂੰ ਲੋਕੇਸ਼ਨ ਦੱਸ ਵੀ ਇੱਧਰ ਮੁੜਨਾ, ਜਾ ਜਾ ਮੇਰਾ ਸ਼ੇਰ ਜਰਕ ਦੇ ਗਾਹਾਂ ਨਾ ਲੈ ਜੇ ਕਿਤੇ ਕੋਈ ਬਾਹਰ ਘਾਟ ਹੋਵੇ।
ਉਹੀ ਐ।
ਓਏ ਉਹੀ ਆ ਦੇਖ ਲੈ ਯਾਰ, ਟਰੈਕਟਰ ਨਹੀਂ ਤੈਨੂੰ ਪਤਾ ਲੱਗਦਾ ਮੇਲਦਾ ਹੁੰਦਾ ਹੈ, ਕਿਹੜੇ ਲੋਟਾ।
ਹਾਂ ਮੂਰੇ ਹੋ ਜਾਓ ਮੂਰੇ, ਮੈਂ ਆਈ ਜਾਂਦਾ ਬਸ। ਆ ਗਿਆ ਆ ਗਿਆ। ਲੈ ਬਾਈ ਬੀਬੂ ਪਾ ਲਾ ਕੇ ਨਾ, ਬਾਲੀ ਖਿੱਚ ਹੈ ਅੰਦਰ ਭੈਣ ਨੇ ਤੇ ਸੁਭਾਅ ਪੈ ਗਈ ਸਾਲਾ ਅੰਦਰ ਦਾ।
ਲਾ ਲਾ ਕਰ ਲਾ ਅੰਦਰ, ਅੰਦਰ ਲਾ ਅੰਦਰ। ਉਹ ਬਾਹਰ ਚ ਕਿਹਾ ਚੱਲ ਚੱਲ
ਤੂੰ ਬੀਜ ਲਿਆ ਜਾ ਕੇ, ਮਿੰਟ ਮਾਰ, ਇੰਨਾ ਟਾਈਮ ਨਹੀਂ ਸਾਡੇ ਕੋਲੇ। ਪਤਾ ਕਿੰਨੀ ਖਿੱਚਾ ਖੱਚੀ ਵੱਜੀ ਪਈ ਆ ਉੱਤੋਂ।
ਚੱਲ ਹੋ ਵੀ ਜੰਗ ਹਾਲਾ। ਉਹ ਗਾਂਡੀਆਂ ਦੇ ਨਾਲ ਮਾਰਦੀ ਹੋ ਚ।
ਚੰਗਾ ਚੰਗਾ,
ਚੱਲ ਦੇਖ ਦੇਖ ਲੱਛਣ ਕਿਵੇਂ ਕਰਦਾ ਹੈ।
ਆ ਜਾ ਕਰਾਂ, ਬੀਜ ਚੱਕ ਲਿਆ ਕਰਾਂ। ਠੀਕ ਆ, ਸਾਰਾ ਕੁਝ ਓਕੇ ਹੈ ਨਾ। ਪਰ ਇਹ ਬੀਜ ਦੇ ਭੈਣ ਆਹੀ ਦੋ ਦਿਨਾਂ ਦਾ ਕੰਮ ਰਹਿ ਗਿਆ। ਕਿਆ ਕਿਲੋ ਤੇ ਕਰਦੇ ਆ? ਹੈਂ ਭੈਣ ਦੇ ਯਾਰ, ਉਹ ਟੈਂਕੀ ਤਾਂ ਦੋਨੋਂ ਹੀ ਡੱਟੀਆਂ ਪਈਆਂ ਓਏ।
ਇਹਦਾ ਜੱਬ ਖਾਨੀ ਖੜਾ ਹੋ ਗਿਆ। ਹੁਣ ਕਿਵੇਂ ਕਰਗੇ? ਆਹੀ ਸਿੱਟਣੀ ਭੁੱਲ ਗਏ ਕੰਜਰਖਾਨਾ ਹਨਾ। ਭੈਣ ਨਾਲ ਲੜੂਗਾ ਤਾਂ ਹੈ ਵੀ ਕੱਬਾ। ਚੱਲ ਇਹਨੂੰ ਐ ਬਹਾਨਾ ਮਾਰ ਦਿੰਦੇ ਵੀ ਆਪਦੇ ਬੀਜ ਕੇ ਐ ਵੀ ਕੱਢ ਲੈਨੇ ਫਿਰ। ਓਏ ਆ ਜਾ ਫਿਰ, ਐ ਖੜਾ ਲਾ। ਓ ਰੁਕ ਜਾ, ਓ ਰੁਕ ਰੁਕ ਜਾ, ਓਏ ਖੜ ਜਾ। ਐ ਲਿਆ ਕਰਾਂ ਉਹ ਗੱਟਾ ਲਿਆ ਚੱਕ ਕੇ, ਮੈਂ ਉਹਦਾ ਬੀਜ ਕੱਢਣਾ ਭੁੱਲਿਆ ਯਾਰ, ਮੈਂ ਕਾਲੀ ਕਾਲੀ ਚ ਆ ਗਿਆ ਯਾਰ।
ਓਏ ਆ ਜਾ ਯਾਰ, ਡਿੱਕੀ ਜਾਂਦੇ ਤੈਨੂੰ ਯਾਰ।
ਆਇਆ ਆਇਆ, ਮੈਂ ਗੱਟਾ ਚੱਕ ਲਿਆ।
ਆ ਆਪਦੇ ਵਿੱਚ ਕੇ ਕਿਹੜਾ ਬੀਬੀ ਜਾਈ ਓਏ?
ਹੋਰ ਆ ਉਹਦੇ ਬੀਜ ਕੇ ਆਇਆ ਮੈਂ, ਉਹ ਇੱਕ ਸੌ ਸਤਾਸੀ ਸਤੂਸੀ ਕਿਹੜਾ ਹੈਗਾ
ਅੱਛਾ, ਨਵਾਂ ਆਇਆ ਹਨਾ।
ਓਏ ਆਇਆ ਕਾਲੀ ਐ।
ਨਵਾਂ, ਐਡੀ ਐਡੀ ਬੱਲੀ ਹੈ
ਉਨੱਤੀ ਹਜ਼ਾਰ ਵੀ ਦਾ ਬੱਜੀ ਬਾਲੀ ਵੱਡੀ ਨਹੀਂ ਕਰਦੀ।
ਉਹ ਬੱਲੀ ਦਾ ਐਡੀ ਐਡੀ ਹੈ ਉਨੱਤੀ ਸਤਾਹਠ ਦੀ ਤਾਂ। ਹਾਂ
ਨਾ ਖੋਲ ਇਹਨੂੰ, ਖੋਲ।
ਚੱਲ ਭਰਾਵਾ,
ਚੱਲ
ਕੱਢ ਲਾ
ਓਏ ਕੱਢ ਲੋ ਯਾਰ, ਕਿਹੜਾ ਯਾਰ ਤੇਰਾ ਵੀ ਕੰਮ ਧੰਦਾ ਯਾਰ।
ਉੱਤੋਂ ਹੀ ਨਿਕਲ, ਉੱਤੋਂ ਦੀ।
ਥੱਲੇ ਦੀ, ਥੱਲੇ ਦੀ ਕੱਢ ਲਾ।
ਬੀਜੂ ਪਤਾ ਨਹੀਂ ਨਾ ਭੈਣ ਦੇ ਨਾ ਆਉਂਦਾ, ਮੇਰੀ ਤਾਂ ਬਸ ਇੱਕ ਲਿਆ ਜਾ ਯਾਰ, ਤਾਂ ਪੰਗਾ ਲੈ
ਆ ਡਾਟਾ ਪੱਟ ਲਾ ਡਾਟਾ। ਬਾਹਲੀ ਖਿੱਚ ਹੈਗੀ,
ਚੱਲ ਚੱਲ ਚੱਲ।
ਲੈਣੇ ਉਹਦੇ ਨਾਲ ਯਾਰ।
ਬਾਹਲੀ ਖਿੱਚ ਹੈ। ਕੱਢ ਲਾ ਸਾਰੇ ਦਾਣੇ ਜੇ ਕੱਢ ਦੇ ਇੱਧਰ।
ਆ ਕਿੱਧਰੋਂ ਅਮਰੀਕੀ ਢੱਠੇ ਮੰਗੂ, ਕੀ ਹੋ
ਨਿਕਲੀ ਜਾਂਦਾ। ਚੱਲ ਚੱਲ,
ਇਹ ਨੇ
ਗਿਆ?
ਠੀਕ ਆ।
ਡਾਟਾ ਬੰਦ ਕਰ।
ਆ ਕੀ ਕਰੀ ਜਾਂਦੇ ਹੋ? ਵੀ ਕੱਢੀ ਜਾਂਦੇ ਹੋ?
ਉਹ ਬੀ ਕੱਢਦੇ ਸੀ ਯਾਰ, ਉਹ ਹੋ ਗਿਆ ਨਾ
ਉਹ ਵੀ ਆਪਦਾ ਕੱਢਿਆ ਇਹਨਾਂ ਦਾ, ਪਹਿਲਾਂ ਆਪਦੇ ਬੀਜ ਕੇ ਆਇਆ, ਹੁਣ ਸਾਡੇ ਵਿੱਚ ਨਵਾਂ ਬੀਜ ਪਾਇਆ ਇਹ ਚ।
ਤੈਨੂੰ ਪਤਾ ਹੈ ਵੀ ਕਿਹਦਾ ਹੈਗਾ?
ਉਧਰਲੇ ਖੇਤ ਬੀਜ ਕੇ ਆਏ ਨਾ ਆਪਾਂ, ਤੇ ਉਧਰਲੇ ਖੇਤ ਆਪਣੇ ਉਹਦਾ ਕਰਕੇ ਨਾ ਫਿਰ ਇਹ ਬੀ ਕੱਢਿਆ।
ਕਿੱਧਰ ਆ?
ਮੈਂ ਕਿਹਾ ਇਹਨਾਂ ਦਾ ਬੀ ਹੋਰ ਹੈ ਨਾ ਫਿਰ।
ਤੇਰੀ ਬੇਇੱਜ਼ਤੀ ਹੂ ਇੱਥੇ, ਮੈਂ ਤੈਨੂੰ ਦੱਸਾਂ।
ਕਿਉਂ, ਕੀ ਗੱਲ ਆ?
ਹਾਂ ਤੂੰ ਬੀਜ ਕੇ ਆਇਆ, ਮੇਰਾ ਕਿੱਲਾ ਬੀਜਿਆ ਤੂੰ?
ਹਾਂ ਹਾਂ ਪਾ ਕੇ ਆਏ।
ਬੀ ਪਾਤਾ ਜਾ? ਕਿੰਨਾ ਪਾਇਆ?
ਉਹੀ ਸਵਾ ਮਣ ਤੇ ਬੰਨੀ ਹੋਈ ਹੈ।
ਤੇ ਬੀ ਦਾ ਪੰਜਾਹ ਕਿਲੋ ਲਿਆਇਆ ਸੀ ਤੂੰ, ਕਿੱਲਾ ਇੱਕ ਬਾਣ ਦਾ ਇੱਕ ਸੀਗਾ ਉਹ।
ਉਹ ਫਿਰ ਪਾਇਆ ਵੀ।
ਮੈਂ ਪੱਟ ਕੇ ਦੇਖ ਕੇ ਆਇਆ, ਉਹ ਚ ਦਾਣਾ ਦਾ ਇੱਕ ਨਹੀਂ ਹੈਗਾ।
ਬਈ ਸਾਡੇ ਬੀਜ ਲੈਣ ਦੇ ਹੁਣ।
ਉਹ ਪ੍ਰਾਹੁਣੇ ਆ, ਪਹਿਲਾਂ ਪਹਿਲਾਂ ਮੈਨੂੰ ਤਾਂ ਨਿਮੇੜ ਲੈਂਦੇ ਇਹਦੇ ਨਾਲ, ਫੇਰ ਬਜਾਵਾ ਤੁਸੀਂ ਯਾਰ।
ਉਹ ਭਰਾਵਾ ਕਰ ਲੈਣ ਦੇ। ਉਹ ਨਵੇੜ ਨੂੰ ਮਸਲਾ ਕੀ ਆ ਯਾਰ ਤੇਰਾ ਯਾਰ, ਪਹਿਲੀ ਹੀ ਲੇਟ ਹੋ ਗਏ, ਬਰੌਣੀ ਬੱਤ ਪਈ ਆ ਸਾਡੀ ਯਾਰ।
ਮੈਂ ਤੈਨੂੰ ਗੱਲ ਦੱਸਦਾ, ਆ ਪੌਣੀ ਨਹੀਂ ਛੱਡੀ, ਮੈਨੂੰ ਗਵਾਂਢੀ ਨੇ ਤੇ ਉਹਦੀ ਫੋਨ ਕਰਤਾ
ਹੂੰ
ਉਹ ਭੈਣ ਗੜਾ ਵਿਆ।
ਸੀਗਾ।
ਕਿਉਂ, ਤੈਨੂੰ ਆਖਿਆ ਨਹੀਂ ਉਹਨੇ ਪਤੰਦਰ ਨੇ
ਭੁੱਲ ਗਿਆ ਤੂੰ ਪੌਣੀ
ਸ਼ਹਿਰ
ਪਾਉਣੀ ਨਹੀਂ ਛੱਡੀ।
ਓ ਯਾਰ ਮੈਨੂੰ ਕੀ ਪਤਾ ਸੀ ਯਾਰ, ਮੈਨੂੰ ਤਾਂ ਐ ਸੀ ਵਧੀਆ ਹੈ ਭੈਣ
ਛੱਡਣੀ, ਖਾਣਾ ਘੱਟ ਖਾ ਲਿਆ ਕਰ।
ਉਹ ਬਾਈ ਬਣ ਕੇ ਤੂੰ ਐਂ ਕਰ,
ਦੇਣਾ।
ਤੂੰ ਆਖਿਆ ਹੀ ਕਰਾਨਾ ਤਾਂ।
ਰੌਲਾ ਨਾ ਪਾ, ਮੈਂ ਤੇਰੀ ਰਾਤ ਬਰਾਤੀ ਬੀਜ ਜਾਊਂਗਾ ਦਿਨ।
ਮੈਂ ਤਾਂ ਬਜਾਉਂਦਾ ਨਹੀਂ ਭਰਾਵਾ, ਆ ਬੱਲੇ ਤੇਰੇ ਮੂਹਰੇ ਹੱਥ ਆ, ਮੇਰਾ ਬੀ ਕੱਢ ਜਾ।
ਓਏ ਨਹੀਂ ਵੀ ਤਾਂ ਤੇਰੇ ਹੀ ਹੈਗਾ, ਫਿਰ ਮੇਰੀ ਨਾ ਸਾਈ ਮਰਦੀ ਹੈਗੀ। ਆਇਆ ਮੈਂ ਤੇਰੀ ਰਾਤ ਬਰਾਤੀ ਬੀਜ ਜਾਊਂ ਬਾਈ ਬਣ ਕੇ। ਓਏ ਨਾ ਇਹ ਤਾਂ ਨਾ, ਇਹ ਤਾਂ ਨਾ ਬਾਈ ਯਾਰ।
ਮੈਨੂੰ ਤੂੰ ਦੁੱਕੀ ਕਰਨਾ
ਓ ਤੂੰ ਤੂੰ
ਓਏ ਓ ਨਹੀਂ ਬਾਈ ਯਾਰ, ਉਹ ਮੈਂ ਤੇਰੇ ਉਹ ਰਾਤ ਬਰਾਤੇ
ਫੜ ਲੈ, ਫੜ ਲੈ, ਚਾ ਦੋ ਹੋਰ ਮਾਰੇ
ਓ ਕਾਹਨੂੰ ਯਾਰ,
ਬੀਜ ਜਾਊ ਬਾਈ।
ਐਦੂ ਬਾਅਦ ਨੀ ਉਹ ਕਰਨਾ ਹੈ।
ਓ ਯਾਰ ਜੇ ਗਲਤੀ ਹੋ ਗਈ ਯਾਰ, ਕਿਉਂ ਧੱਕੇ ਮਾਰੀ ਜਾਂਦੇ ਯਾਰ?
ਓ ਬਾਈ ਛਡਾ ਦੇ ਯਾਰ, ਦੇਖ ਲੈ ਯਾਰ।
ਹਾਂ ਯਾਰ
ਓ ਯਾਰੀ ਹੈਲੋ, ਓ ਯਾਰ ਐ ਥੋੜਾ ਐ, ਓ ਤੂੰ ਨਾ ਓਏ ਭੈਣ
ਐਂ ਪੈਣੀਆਂ ਹੁਣ ਸਾਰੇ।
ਉਹ ਮੈਥੋਂ ਨਾ ਛਿੱਤਰ ਖਾ ਲਈ ਤੂੰ।
ਦੀ ਕਰਮਚਾਰੀ ਦੀ।
ਓ ਬਾਈ ਇਹ ਮੈਂ ਉਹ ਮੈਂ ਵਗ ਜਾਣਾ ਯਾਰ ਫਿਰ।
ਓਏ ਗੱਲ, ਓਏ ਹੈਲੋ, ਓਏ
ਬੀਜੀ ਨਹੀਂ ਯਾਰ।
ਓ ਉਹ ਮਾਰਦਾ ਕਿਉਂ ਯਾਰ, ਮਾਰਦਾ ਕਿਉਂ ਆ ਬਈ ਯਾਰ?
ਮੈਂ ਓਏ ਓਏ ਮੇਰੀ ਗੱਲ, ਓਏ ਹੈਲੋ, ਕਮਾਲ ਹੀ ਕਰੀ ਜਾਂਦੇ ਹੋ ਯਾਰ ਤੁਸੀਂ, ਊਂ ਹੀ ਪੈ ਗਏ ਟੁੱਟ ਕੇ ਪਸ਼ੂਆਂ ਵਾਂਗੂ ਯਾਰ।
ਉਹ ਤੇਰੀ ਰਾਤ ਬਰਾਤੇ ਵੀ
ਪਸ਼ੂਆਂ ਵਾਂਗੂ ਨਹੀਂ, ਮੇਰੀ ਤਾਂ ਰੱਖ ਵੀ ਕੱਢ ਦੇ ਯਾਰ।
ਹਾਂ ਓ ਬਾਪੀ ਓ ਵਗ ਜਾ ਆਪਾਂ।
ਭੈਣ ਚੋਦਾਂ ਦੇ ਗੋਲੀ ਮਾਰੂ।
ਓ ਨ- ਮੇਰੀ ਗੱਲ ਸੁਣੋ ਓਏ, ਓਏ
ਤੁਹਾਡੀ ਭੈਣ ਦੀ ਤੁਹਾਨੂੰ ਐ ਵੀ ਉਹੀ ਤੁਰਿਆ ਫਿਰਦਾ ਹੈ।
ਉਹ ਤੂੰ ਬੀ ਕੱਢ ਜਾ ਮੈਥੋਂ ਹੋਰ।
ਤਿੰਨ ਪੈਂਦੀਆਂ ਨੇ।
ਉਹ ਤੂੰ ਉਰੇ ਓਏ, ਉਰੇ ਉਰੇ ਉਹ ਤੂੰ ਵੜ ਗਿਆ, ਗੱਲ ਸੁਣ ਓਏ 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 ਓਏ
ਤੂੰ ਕੰਨ ਰੋਡ ਦੀ।
ਓਏ ਆਣੇ ਬੀਜੀ ਜਿਹੜੀ ਆ ਵਿੱਚ ਬੀਜ ਚੱਕੀ ਫਿਰਦਾ ਉਹਦਾ।
ਉਹ ਉਹ ਭੈਣ ਕੜਿਆ ਤੂੰ ਐਵੇਂ ਪੁੱਠੇ ਪੰਗੇ ਕਰੀ ਜਾਂਦਾ ਬੱਚਾ,
ਆ ਬਜਾ ਲਓ ਯਾਰ ਕਿਸੇ ਤੋਂ, ਜਿੱਥੋਂ ਮਰਜ਼ੀ ਬਜਾ ਲਓ।
ਉਹ ਮਾਰ ਓਏ।
ਲੈ ਕਮਾਲ ਕਰੀ ਜਾਂਦਾ ਤੂੰ ਯਾਰ। ਹੈ ਲੈ ਹੈ ਮਰਨਾ ਹੈ ਮਰਨਾ ਭੈਣ ਕੜਿਆ ਪਿਆ ਨੇ। ਓਏ ਉਹ ਸਾਡੀ ਉਹ ਸਾਡੀ ਤਾਂ ਬੀਜ ਜਾਂਦਾ।
ਬਜਾ ਲਓ ਯਾਰ, ਮੈਂ ਤਾਂ ਬੀਜਦਾ ਨੀ ਯਾਰ। ਉਹ ਨਾ ਬਾਬਾ ਗੁਰੂ ਦੇ ਛਿੱਤਰ ਲਾਉਣੇ ਆ, ਹੋਰ ਬਜਾ ਲਓ ਕਿਸੇ ਤੋਂ ਯਾਰ, ਮੈਂ ਤਾਂ ਬੀਜਦਾ ਨੀ।
ਉਹ ਭੈਣ ਗੜਿਆ ਵਿਆ।
ਆ ਪਹਿਲਾਂ ਮੇਰੇ ਕੰਡੇ ਬੀਜੇ।
ਉਹ ਭਰਾਵਾ ਕਿਹੜਾ ਤਾਂ ਜਮੀ ਭੈਣ ਨਾ ਬੇਖਟੂਤੇ ਨਿਕਲ ਗਿਆ ਓਏ।
ਮੇਰੇ ਕੋਲ ਵਾਧੂ ਕੰਮ ਆ ਯਾਰ।
ਬੀ ਸੀਗਾ ਕੱਲਾ ਪੌਣੀ ਛੱਡੀ ਨਹੀਂ ਪਹਿਲੀ।
ਹਾਂ,
ਕੁਛ ਲਾ ਕੇ ਪਾਉਣੀ ਨਹੀਂ ਸੱਟੀ ਆ, ਸਾਰਾ ਵੀ ਚੱਕੀ ਫਿਰਦਾ ਇਹਦਾ।
ਉਹ ਭੈਣ ਗੜਿਆ ਵਿਆ।
ਇਹਦਾ ਮੈਨੂੰ ਗਵਾਂਢੀ ਨੇ ਦੱਸਦਾ, ਕਹਿੰਦਾ ਐਂ ਬੀਜੀ ਜਾਂਦਾ। ਅੱਜ ਮੈਨੂੰ ਮੈਂ ਆਇਆ ਉੱਥੋਂ ਘਰੋਂ ਕੰਮ ਨਿਬੇੜ ਕੇ, ਉਦੋਂ ਨੂੰ ਤੁਹਾਡੇ ਆ ਵੜਿਆ।
ਅੱਛਾ ਜੀ।
ਹਾਂ, ਹੋਰ ਵਜਾ ਲੈ ਤੂੰ ਆ ਬੇਕਰਤੂਤਾ ਬੜਾ ਆ ਯਾਰ, ਇਹ ਵੀ ਇਹਨੂੰ ਇੱਕ ਗੋਲੀ ਇਹਨੂੰ ਦੇ ਜਾਣਾ, ਬੇਕਰਤੂਤੇ ਹੋ ਰਹੇ ਨੇ ਯਾਰ ਦੋਨੀ।
ਓਹੋ ਓ ਯਾਰ ਮੈਨੂੰ ਕੀ ਪਤਾ ਸੀ ਯਾਰ। ਆਏ ਯਾਰ ਤੂੰ ਕਿਵੇਂ ਕਹਿੰਦਾ, ਤੂੰ ਮੈਨੂੰ ਦੇਖਿਆ ਯਾਰ ਖਾਂਦੇ ਨੂੰ ਯਾਰ।
ਓਏ ਆਏ ਕਰ ਉਹ ਇੱਥੋਂ ਤਿੱਤਰ ਨਾ। ਓਏ ਚਾਚਾ ਆਏ ਕਰ, ਵੀ ਚੱਕ ਕਰੀ ਪਾ ਗਿਆ ਮੈਨੂੰ ਲੱਗਦਾ ਮਸ਼ੀਨ।
ਹਾਂ, ਉਹ ਭੈਣ ਦਾ ਬੀਜ ਆ ਵਾ, ਪਹਿਲਾਂ ਤਾਂ ਚੰਗਾ ਸੀ, ਹੁਣ ਗੋਲੀ ਗੱਪਟਾ ਵੱਧ ਖਾ ਜਾਂਦਾ ਭੈਣ ਗੜਿਆ ਵਾ।
ਤੇਰੇ ਵੀ ਲੱਛਣ ਮੈਨੂੰ ਪੁੱਠੇ ਹੀ ਲੱਗਦੇ ਨੇ, ਉਹਦੇ ਨਾਲ ਮੈਂ ਲੱਗ ਜਾਣਾਗਾ।
ਉਹ ਪੁੱਠੇ ਕਾਹਦੇ ਬਜਾ ਲਓ ਯਾਰ, ਜੀ ਤੋਂ ਬਜਾਉਣਾ ਫਿਰ ਉਹ ਆਏ ਗੱਲ ਆ ਯਾਰ। ਮੇਰੇ ਯਾਰ ਨੂੰ ਮੰਦਾ ਬੋਲਦੇ ਨੇ ਭੈਣ ਗੜਿਆ ਵੇ।